ਸਤਿ ਸ਼੍ਰੀ ਅਕਾਲ ਜੀ। ਜ਼ਿਮੀਂਦਾਰ ਭਰਾਵਾਂ ਵਾਸਤੇ ਇੱਕ ਟਾਰਚ ਲੈ ਕੇ ਆਏ ਹਾਂ ਆਪਾਂ। ਟਾਰਚ ਤੁਸੀਂ ਤੁਹਾਨੂੰ ਚੈੱਕ ਕਰਵਾਵਾਂਗੇ, ਹਨੇਰਾ ਕਰਕੇ ਵੀ ਜਗਾ ਕੇ ਦਿਖਾਵਾਂਗੇ। ਬਹੁਤ ਲੰਮੀ, ਜਿਨ੍ਹਾਂ ਭਰਾਵਾਂ ਦੇ ਬਾਗ ਨੇ, ਪਾਣੀ ਦੀ ਵਾਰੀ ਵਾਸਤੇ ਰਾਤ ਨੂੰ ਜਾਂਦੇ ਆਪਾਂ, ਇੱਕ ਇੱਕ ਚੀਜ਼ ਦਿਖਾਉਂਦੀ, ਬਹੁਤ ਲੰਮੀ ਇਹਦੀ ਰੋਸ਼ਨੀ ਹੈ। ਤੁਹਾਨੂੰ ਚੈੱਕ ਕਰਵਾਵਾਂਗੇ ਅਸੀਂ ਲਾਈਟ ਬੰਦ ਕਰਕੇ ਵੀ। ਤੇ ਸਾਡੇ ਕੋਲੇ ਆ ਗਈਆਂ ਨੇ ਲਾਈਟਾਂ, ਚੈੱਕ ਕਰੋ ਦੋਸਤੋ। ਲਾਈਟ ਬੰਦ ਕਰਿਆ ਜੀ ਦੋਸਤੋ, ਲਾਈਟ ਬੰਦ ਕਰਕੇ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਜੀ, ਬਹੁਤ ਲੰਮੀ। ਇਹਦੇ ਫੰਕਸ਼ਨ ਕਈ ਨੇ, ਫੰਕਸ਼ਨ ਕਈ ਨੇ। ਡਿੱਪਰ ਵੀ ਮਾਰਦੀ ਹੈ ਜੀ, ਸਾਈਡ ਵਾਲਾ ਬਲਬ ਨਹੀਂ, ਲਾਲ ਵੀ ਜਗਦੀ ਹੈ ਜੀ। ਜਿੱਦਾਂ ਦੇ ਮਰਜ਼ੀ ਫੰਕਸ਼ਨ ਕਰਵਾ ਲਓ ਇਹਦੇ ਕੋਲੋਂ, ਫੰਕਸ਼ਨ ਕਾਫੀ ਨੇ ਜੀ। ਬਹੁਤ ਲੰਮੀ ਰੋਸ਼ਨੀ ਹੈ ਜੀ। ਆਪਣੇ ਕੋਲ ਸਟਾਕ ਆ ਚੁੱਕਿਆ ਜੀ। ਜਿਸ ਭਰਾ ਨੂੰ ਚਾਹੀਦੀ ਹੋਵੇ ਬੈਟਰੀ, ਆਪਣੀ ਦੁਕਾਨ ਤੇ ਵਿਜ਼ਿਟ ਕਰੋ ਤੇ ਬੈਟਰੀ ਖਰੀਦੋ ਜੀ। ਧੰਨਵਾਦ ਜੀ, ਸ਼ੁਕਰੀਆ।